ਉਹ ਗਰੀਬਾਂ ਦੀ ਕਾਹਦੀ ਜੂਨ ਆ? ਪਹਿਲਾਂ ਝੋਨੇ ਲਾਏ, ਹੁਣ ਨਰਮੇ 'ਚ ਵੜ ਗਏ, ਕਿਤੇ ਨਹੀਂ ਦਮ ਲੈਣਾ ਮਿਲਦਾ। ਦੋ ਘਰਾਂ ਦਾ ਨੀਰਾ ਪਹਿਲਾਂ ਪਾ ਕੇ ਆਂਦਾ, ਹੁਣ ਤੀਜੇ ਦੇ ਪਾਈ ਜਾਂਦੀ ਆ। ਚੱਲ ਵੇ ਮਨ, ਇੱਕ ਦਿਨ ਨਾ ਕੰਮ ਕਰ, ਰੋਟੀ ਖਾਣ ਦੀ ਆਸ ਨਹੀਂ ਹੁੰਦੀ। ਕੀ ਕਰੀਏ, ਗਰੀਬਾਂ ਦਾ ਕਿੱਥੇ ਸਰਦਾ ਹੈ ਕੰਮ ਬਿਨਾਂ। ਹਜੇ ਤਾਂ ਆਉਂਦੀ ਆਉਂਦੀ ਨੂੰ ਮਿੰਦੋ ਅੱਜ ਲੜਨ ਲੱਗ ਗਈ। ਕਹਿੰਦੀ ਭੈਣੇ ਜਦੋਂ ਮੈਂ ਆਉਣੀ ਆ ਤੂੰ ਘਰੇ ਨਹੀਂ ਹੁੰਦੀ, ਜਦੋਂ ਮੈਂ ਆਉਣੀ ਆ ਤੂੰ ਘਰੇ ਨਹੀਂ ਹੁੰਦੀ। ਨੀ ਭੈਣੇ, ਜੇ ਮੈਂ ਘਰੇ ਬਹਿ ਜੂੰਗੀ ਫਿਰ ਢਿੱਡ ਨੂੰ ਗੰਢ ਥੋੜ੍ਹੀ ਥੋੜ੍ਹੀ ਦੇ ਲੂੰਗੀ ਹੈਂ। ਜੇ ਮੈਂ ਘਰੇ ਬੈਠੂੰਗੀ ਫਿਰ ਰੋਟੀ ਕਿੱਥੋਂ ਖਾਊਂਗੀ? ਤੂੰ ਤਾਂ ਭੈਣੇ ਵਿਹਲੀ ਆ, ਤੇਰਾ ਤਾਂ ਬੰਦਾ ਕਮਾਉਂਦਾ ਗਾ, ਨੌਕਰੀ ਤੇ ਲੱਗਿਆ ਗਾ। ਭੈਣੇ ਮੈਂ ਤਾਂ ਆਪਦਾ ਕਮਾਉਣਾ ਤੇ ਖਾਣਾ। ਚੱਲ ਵੇ ਮਨਾ, ਕੀ ਮਿੰਦੋ ਦੀਆਂ ਸੁਣਨੀਆਂ। ਇੱਕ ਤਾਂ ਕੰਮ ਕੁੰਮ ਕਰਾ ਕੇ ਨਖਰੇ ਵੀ ਬਾਹਲੇ ਕਰਦੀਆਂ ਗਈਆਂ। ਹਜੇ ਤਾਂ ਸਾਡੇ ਪਸ਼ੂਆਂ ਨੂੰ ਆਏ ਨਹੀਂ ਨੀਰਾ ਲਾਇਆ, ਸਾਡੇ ਪਸ਼ੂਆਂ ਨੂੰ ਆਏ ਨਹੀਂ ਨੀਰਾ ਲਾਇਆ। ਪੰਦਰਾਂ ਪੰਦਰਾਂ ਤੁਸੀਂ ਪਸ਼ੂ ਇਕੱਠੇ ਕਰ ਲੈਣ, ਜਦੋਂ ਤੁਸੀਂ ਨੀਰਾ ਨੀਰ ਲਾਉਣਾ ਤੇ ਫਿਰ ਭਾਈ ਪੈਸੂ ਕਿਉਂ ਇਕੱਠੇ ਕਰ ਦਵੋ? ਦਿਨੋਂ ਤਾਂ ਤੁਸੀਂ ਉਹੀ ਖੇਤ ਵਾਲੀ ਦਿਹਾੜੀ ਹੋ, ਕਿਹੜਾ ਤੁਸੀਂ ਲੈ ਦੇ ਪੈਸੇ ਦਓਗੀਆਂ ਨੀਰਾ ਪਵਾਈ ਦੇ? ਨਹੀਂ ਉਹੀ ਗੱਲ ਕਹਿੰਦੇ ਹੁੰਦੇ, ਕਿਸ ਤੋਂ ਚੰਗਾ ਨਾ ਕਹਾਵੇ। ਆ ਮੇਰਾ ਵੀ ਬਸ ਨਾ ਕਹਿਣ ਦਾ ਸੁਭਾਅ ਨੀ ਗਾ। ਜੇ ਅਗਲੀ ਕਹਦੇ ਨੀਰਾ ਪਾ ਜਾ, ਪਾ ਹੀ ਜਾਂਦੀ ਆਗੀ। ਨਾਲ ਮੈਂ ਤਾਂ ਨਰਮਾ ਚੁੱਕਣ ਆਈ ਆ, ਮੈਨੂੰ ਕਿਹੜਾ ਨੀਰੇ ਦਾ ਠੇਕਾ ਚੁੱਕਿਆ ਵਾ। ਹੁਣ ਮੈਨੂੰ ਲੱਗਦਾ ਮਿੰਦੋ ਆਊਗੀ। ਕੀ ਕਰਾਂ ਮੈਂ, ਮੈਂ ਤਾਂ ਫਸੀ ਹੋਈ ਆ, ਕੰਮਾਂ ਨੂੰ ਫਿਰਦੇ ਦੁਨੀਆ, ਦੋ ਪੈਸੇ ਮੰਗ ਲਾ ਦਿਹਾੜੀ ਦੇ ਦਿੰਦਾ।
ਹਾਂ ਭੈਣੇ, ਕਿਵੇਂ ਆ? ਕੀ ਕਰਦੀ ਸੀ?
ਨੀ ਭੈਣੇ, ਤੈਨੂੰ ਪਤਾ ਹੀ ਆ, ਨੀਰਾ ਲਾਈ ਜਾਂਦੀ ਸੀਗੀ।
ਹਾਂ ਭੈਣੇ, ਦੇਖੀ ਇਹਨੇ ਤਾਂ ਮੈਂ ਮੈਂ ਤਾਂ ਤੈਨੂੰ ਪੁੱਛਣ ਆਈ ਸੀਗੀ, ਇੱਕ ਤਾਂ ਤੂੰ ਮਿਲਦੀ ਵੀ ਨਹੀਂ ਹੈਗੀ, ਪਤਾ ਨਹੀਂ ਕਿੱਥੇ ਰਹਿੰਦੀ, ਤੜਕੇ ਹੀ ਤੈਨੂੰ ਭਾਲਦੀ ਫਿਰਦੀ ਆ ਮੈਂ।
ਹੋਰ ਨੀ ਭੈਣੇ, ਮੈਂ ਕਿਹੜਾ ਨੌਕਰੀ ਤੇ ਲੱਗੀ ਆ? ਤੂੰ ਸਿਆਣੀ ਆ, ਕਦੇ ਉਹਦੀ ਦਿਹਾੜੀ ਤੇ ਜਾ, ਕਦੇ ਉਹਦੀ ਦਿਹਾੜੀ ਤੇ ਜਾ, ਗਰੀਬਾਂ ਦੀ ਜੂਨ ਹੀ ਕਿੱਥੇ ਹੁੰਦੀ ਆ? ਤੂੰ ਸਿਆਣੀ ਆ।
ਨਹੀਂ ਭੈਣੇ, ਮੈਂ ਤਾਂ ਤੈਨੂੰ ਨਰਮੇ ਦਾ ਪੁੱਛਣ ਆਉਂਦੀ ਸੀਗੀ ਤੇ ਤੂੰ ਮੈਨੂੰ ਕਿਤੇ ਥਿਆਈ ਨਹੀਂ ਤੜਕੇ ਦੀ, ਤੇ ਮੈਂ ਤਾਂ ਇਹੀ ਪੁੱਛਦੀ ਸੀ ਵੀ ਅਸੀਂ ਨਰਮੇ ਲੱਗਣਾ ਹੁਣ ਕੱਲ ਤੋਂ, ਤੇ ਤੂੰ ਚਗਾ ਦੀ ਨਰਮਾ ਫਿਰ।
ਕੋਈ ਨੀ ਭੈਣੇ, ਚਗਾ ਦੂੰਗੀ। ਮੈਂ ਤਾਂ ਗੱਲ ਕਰ, ਜੇ ਉਹ ਭੈਣੇ ਮੈਨੂੰ ਚਤਰੇ ਕੇ ਨਾਂ ਲੈਣ ਆਏ ਫੇਰ ਮੈਂ ਚਗਾ ਦੂੰ।
ਹਾਂ, ਕੋਈ ਨੀ ਭੈਣੇ, ਨਾ ਭੈਣੇ ਚਤਰੇ ਕਿਤੇ ਤੂੰ ਫੇਰ ਵਗ ਜੀ, ਕੋਈ ਨੀ, ਸਾਡੇ ਚਕਾ ਦੇ ਪਹਿਲਾਂ। ਸਾਡੇ ਤਾਂ ਤੈਨੂੰ ਪਤਾ ਸੁੱਖ ਨਾਲ ਕਿੰਨੇ ਕਿੱਲੇ ਆਗੇ, ਤੇ ਉਹਨਾਂ ਦੇ ਤਾਂ ਦੋ ਆ ਗਏ, ਤੇ ਉਹ ਆਪ ਹੀ ਚੁੱਕ ਲੈਣਗੇ ਉਹ, ਕੋਈ ਨੀ।
ਨਹੀਂ ਆਪੇ ਕਾਹਨੂੰ ਚੁੱਕਦੇ ਭੈਣੇ, ਤੇਰੇ ਕਹਿਣ ਦੀਆਂ ਗੱਲਾਂ ਨੇ ਇਹ, ਆਪੇ ਕੋਈ ਨਹੀਂ ਚੁੱਕਦਾ ਗਾ।
ਫਿਰ ਉਹਨਾਂ ਦੇ ਤਾਂ ਤੈਨੂੰ ਦੋ ਦਿਨ ਕੰਮ ਮਿਲੂ, ਸਾਡੇ ਤੈਨੂੰ ਪੱਕਾ ਕੰਮ ਮਿਲ ਜੂ ਪੂਰੇ ਮਹੀਨੇ ਦਾ। ਸਾਡੇ ਤਾਂ ਸੁੱਖ ਨਾਲ ਚਾਲੀ ਕਿੱਲੇ ਆ, ਤੂੰ ਗਾਹਾਂ ਜਰਾ ਦੇ ਨੇ ਆ ਜਾ, ਤੈਨੂੰ ਮਸਾਂ ਲੱਭਣ ਆਈ ਆ ਮੈਂ, ਬੰਦਿਆਂ ਦਾ ਤਾਂ ਭੋਰਾ ਟਾਈਮ ਨਹੀਂ। ਮੈਂ ਉਹਨਾਂ ਨੂੰ ਆਖਿਆ ਸੀ ਆ ਵੀ ਪੁੱਛਿਆ ਦਿਹਾੜੀਏ, ਉਹ ਤਾਂ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਆਪਦੀ ਕਿਸੇ ਸਹੇਲੀ ਨੂੰ ਪੁੱਛਿਆ। ਹੁਣ ਭੈਣੇ ਤੂੰ ਮੇਰੇ ਕੋਲ ਕੰਮ ਕਰਨ ਆਉਣੀ ਆ ਤਾਂ ਤੇਰੇ ਕੋਲੇ ਆ ਗਈ।
ਨਹੀਂ ਮੈਂ ਤਾਂ ਤੈਨੂੰ ਆਏ ਕਹਿੰਦੀ ਆ, ਗਰੀਬ ਦਾ ਦੁੱਖ ਦਾ ਸੁੱਖ ਦਾ ਹੋਵੇ ਕੋਈ ਨਹੀਂ ਭਾਲਦਾ।
ਨਹੀਂ ਭੈਣੇ, ਹੁਣ ਮੈਨੂੰ ਕੀ ਸੁਪਨੇ ਆਉਂਦੇ ਆ ਵੀ ਤੇਰਾ ਦੁੱਖ ਦਾ ਸੁੱਖ ਦਾ ਕੁਛ, ਮੈਂ ਤੈਨੂੰ ਕੰਮ ਪੁੱਛਣ ਆਈ ਆ।
ਨਹੀਂ ਦੁੱਖ ਦਾ ਸੁੱਖ ਦਾ ਕਿਉਂ ਨਹੀਂ ਆ, ਬਥੇਰਾ ਪੰਦਰਾਂ ਦਿਨ ਬਿਮਾਰ ਰਹੀ ਆ, ਤੇ ਹੁਣ
ਭੈਣੇ ਬਸ ਕਰ, ਤੂੰ ਤਾਂ ਬਾਹਲੇ ਢੰਗ ਵੀ ਕਰਦੀ ਆ ਕੁਛ ਤਾਂ। ਤੂੰ ਚੁੱਪ ਕਰਕੇ ਐਂ ਦੱਸ ਦੇ ਵੀ ਸਵੇਰੇ ਆਏਗੀ ਕਿ ਆਉਂਦੀ ਨੀ?
ਨਹੀਂ ਚੱਲ ਕੋਈ ਨਹੀਂ, ਆ ਜੂੰਗੀ ਫਿਰ, ਹੋਰ ਕੀ ਉਹਨਾਂ ਨੂੰ ਜਵਾਬ ਦੇ ਦੂੰਗੀ ਭੈਣੇ।
ਹਾਂ ਭੈਣੇ, ਪੱਕੀ ਲੱਗ ਜੀ ਫਿਰ, ਸਾਡੇ ਮਹੀਨਾ ਲੱਗ ਜੀ ਬਸ।
ਨਹੀਂ ਮੈਂ ਤੈਨੂੰ ਮਹੀਨਾ ਤਾਂ ਲੱਗ ਜੂੰਗੀ ਫਿਰ, ਤੂੰ ਭੈਣੇ ਮੈਨੂੰ ਪੱਕੀ ਲਾ ਲਾ, ਪੰਜ ਹਜ਼ਾਰ ਰੁਪਈਆ ਦੇ ਦੀ।
ਕਾਹਦਾ ਪੰਜ ਹਜ਼ਾਰ ਭੈਣੇ?
ਤੇ ਭੈਣੇ ਨਰਮਾ ਚਗਾਈ ਦਾ।
ਪੰਜ ਹਜ਼ਾਰ ਹੈ ਨਰਮਾ ਚਗਾਈ ਦਾ?
ਨਹੀਂ ਹੁਣ ਤਾਂ ਮੇਰੇ ਜਵਾਕ ਕਹਿਣ ਲੱਗ ਗਏ, ਕਹਿੰਦੇ ਕਰੜੀ ਹੋ ਜਾ ਕਰ ਮਾੜੀ ਜਿਹੀ। ਐਵੇਂ ਗਰੀਬ ਦੀ ਫਰਿਆਦ ਭੈਣੇ ਕੋਈ ਨਹੀਂ ਸੁਣਦਾ ਮੇਰੇ ਕੋਲ, ਸਿੱਧੀ ਗੱਲ।
ਕੋਈ ਨੀ, ਪੰਜ ਹਜ਼ਾਰ ਤੈਨੂੰ ਕਾਹਦਾ ਦੇਊਂਗੀ ਨਰਮੇ ਦਾ ਮੈਂ? ਜੇ ਚੁਗੇਂਗੀ ਫੇਰ ਹੀ ਦੇਊਂਗੀ। ਕਹਾਂ ਤੂੰ ਉੱਥੇ ਦੋ ਫੁੱਟ ਫੜੇ ਤੇ ਤੈਨੂੰ ਪੰਜ ਹਜ਼ਾਰ ਮੈਂ ਕਾਹਦਾ ਦੇ ਦੂੰਗੀ?
ਨਹੀਂ ਭੈਣੇ ਮੇਰੀ ਗੱਲ ਸੁਣ ਲਾ, ਮੈਂ ਉੱਥੇ ਜਾ ਕੇ ਨਰਮੇ ਚੁੱਕੂੰਗੀ, ਹੋਰ ਤੂੰ ਮੇਰੇ ਵਾਸਤੇ ਉੱਥੇ ਸਿਨੇਮਾ ਥੋੜੀ ਖੜਾ ਕੀਤਾ ਵੀ ਸਿਨੇਮੇ ਦੀ ਟਿਕਟ ਕਟਾ ਕੇ ਉੱਥੇ ਦੇਖਣ ਬਹਿ ਜੂੰਗੀ ਮੈਂ।
ਨਹੀਂ ਭੈਣੇ, ਐ ਤਾਂ ਮੈਨੂੰ ਪਤਾ ਤੇਰਾ, ਤੂੰ ਤਾਂ ਜਿੱਲੀ ਥੋੜੀ ਜਿਹੀ ਵੱਧ, ਦੋ ਫੁੱਟ ਫੜ ਕੇ ਕਹਿਣੀ ਆ ਮੈਨੂੰ ਪੰਜ ਹਜ਼ਾਰ ਦੇ ਦੇ। ਪੰਜ ਪੁੰਜ ਤਾਂ ਮੈਂ ਜਮਾਂ ਦਿੰਦੀ, ਜਿਹੜੀ ਦਿਹਾੜੀ ਚੱਲਦੀ ਆ ਉਹ ਤੋਂ ਦਸ ਰੁਪਏ ਘੱਟ ਹੀ ਦੇਊਂਗੀ, ਤੇਰੇ ਨਾਲ ਤਾਂ ਮੇਰੀ ਲਿਹਾਜ਼ ਆ।
ਬੂ ਮੈਂ ਮਰ ਜਾ, ਨੀ ਵੇਖ ਗੱਲਾਂ ਕਹੇ ਜਿਹੀਆਂ ਕਰਦੀ ਐ। ਇੱਕ ਤਾਂ ਵਡਿਆਈ ਮਾਰ ਛੱਡਦੀ ਐ, ਚਾਲੀ ਕਿੱਲੇ ਆ, ਦੂਜੇ ਪਾਸੇ ਦਿਹਾੜੀ ਤੋਂ ਵੀ ਦਸ ਰੁਪਈਏ ਘੱਟ ਹੀ ਦੇਊਂਗੀ।
ਹੋਰ ਫਿਰ ਲੈ ਫਿਰ ਤੂੰ ਮੇਰੀ ਸਹੇਲੀ ਨਹੀਂ ਹੈਗੀ ਗੀ।
ਨਹੀਂ ਭੈਣੇ ਸਹੇਲੀ ਤਾਂ ਹੈਗੀ, ਹੁਣ ਢਿੱਡ ਵੀ ਖਾਣ ਨੂੰ ਮੰਗਦਾ, ਹੁਣ ਤੈਨੂੰ ਪਤਾ ਬੱਚੇ ਕਿਵੇਂ ਪਾਲਾਂ ਮੈਂ।
ਕੋਈ ਨੀ ਕੋਈ ਨੀ, ਹੋਰ ਬਥੇਰੇ ਘਰਾਂ ਦਾ ਚੋ ਲਿਆ ਤੂੰ, ਬਥੇਰੇ ਕਮਾ ਲਏ। ਕੋਈ ਨੀ, ਹੁਣ ਮੇਰੇ ਨਾਲ ਤੂੰ ਐ ਨਾ ਕਰ ਤੇ ਦਸ ਰੁਪਏ ਘੱਟ ਹੀ ਦੇਊਂਗੀ ਤੇ ਆ ਜੀ ਤੜਕੇ, ਚੰਗਾ?
ਨਹੀਂ ਮੇਰੀ ਗੱਲ ਸੁਣ ਲਾ, ਆ ਸੋਡੇ ਵਰਗਿਆਂ ਦੀ ਅਮੀਰਾਂ ਦੀ ਤਾਂ ਜ਼ਿੰਦਗੀ ਆ ਭੈਣੇ, ਤੁਸੀਂ ਤਾਂ ਚੁੱਕ ਕੇ ਨਰਮਾ ਪਹਿਲੇ ਹੀ ਲੱਗ ਜਾਣੂ ਆ। ਮੈਂ ਤਾਂ ਇਸ ਵਾਰ ਇਹੋ ਜਿਹਾ ਸੂਟ ਲਊਂਗੀ। ਭੈਣੇ ਗਰੀਬ ਦੀ ਤਾਂ ਕਬੀਲਦਾਰੀ ਤੈਨੂੰ ਪਤਾ, ਜੇ ਗੁੜ ਮੁੱਕ ਗਿਆ, ਜੇ ਚਾਹ ਲਿਆਂਦੀ ਤਾਂ ਗੁੜ ਮੁੱਕ ਗਿਆ, ਗੁੜ ਲਿਆਂਦਾ ਤਾਂ ਚਾਹ ਮੁੱਕ ਜਾਂਦੀ ਆ, ਚਾਹ ਲਿਆਂਦੀ ਤਾਂ ਸਾਬਣਾਂ ਮੁੱਕ ਜਾਂਦੀਆਂ।
ਚੱਲ ਭੈਣੇ, ਉਹ ਤਾਂ ਭੈਣੇ ਕਬੀਲਦਾਰੀ, ਉਹ ਤਾਂ ਫਿਰ ਮੁੱਕੂਗਾ ਹੀ, ਲਿਆਉਣਾ ਤਾਂ ਪਊਗਾ ਹੀ। ਤੇਰਾ ਘਰ ਵਾਲਾ ਕੰਮ ਨਹੀਂ ਕਰਦਾ ਹੈਗਾ, ਕੱਲੀ ਤੂੰ ਹੀ ਕਮਾਉਣੀ ਆ?
ਨਹੀਂ ਭੈਣੇ ਫਿਰ ਨਹੀਂ ਘਰ ਵਾਲਾ ਕਿਹੜਾ ਮੇਰੇ ਵਾਸਤੇ ਇੱਥੇ ਡੱਬਾ ਲਈ ਬੈਠਾ ਹੈ, ਉਹ ਨਹੀਂ ਕੰਮ ਕੁੰਮ ਕਰਦਾ, ਉਹ ਤਾਂ ਮੈਥੋਂ ਖਾਣ ਨੂੰ ਭਾਲਦਾ ਸਮਾਂ। ਕਹਿੰਦਾ ਲਿਆ ਐਨੀ ਤਾਂ ਭੁੱਕੀ ਖਾਂਦਾ, ਭੁੱਕੀ ਖਾ ਕੇ ਖੜਾ ਹੁੰਦਾ, ਉੱਤੋਂ ਉੱਠਣ ਸਾਰ ਹੀ ਦੋ ਗੁੱਤ 'ਚ ਜੜ ਜਾਂਦਾ।
ਬਸ ਕਰ ਭੈਣੇ, ਤੂੰ ਹੀ ਚਮਲਾ ਰੱਖਿਆ ਗਾ। ਚੱਲ ਕੋਈ ਗੱਲ ਨਹੀਂ, ਮੈਂ ਮਾੜਾ ਜਿਹਾ ਇਹਦੇ ਕੋਲ ਅੰਦਰ ਜਾਇਆ ਵਾਂ ਤੇ ਇਹ ਵੀ ਮੇਰੀ ਸਹੇਲੀ ਹੈਗੀ, ਮੈਂ ਕਿਹਾ ਤੂੰ ਇਹਨਾਂ ਦੇ ਘਰੇ ਮਿਲੇਂਗੀ ਤੇ ਮੈਂ ਪਾਣੀ ਪੀਆ ਵਾਂ, ਤੇ ਤੂੰ ਸੋਚ ਵਿਚਾਰ ਲੈ ਤੇ ਫਿਰ ਮੈਨੂੰ ਦੱਸ ਦੀ ਵੀ ਸਵੇਰੇ ਆਏਂਗੀ।
ਨਹੀਂ ਤੈਨੂੰ ਪਤਾ ਹੀ ਹੈ ਹੁਣ ਸਾਡੇ ਵਰਗੇ ਗਰੀਬਾਂ ਦਾ ਰਹਿਣ ਬਸੇਰਾ ਜਾਂ ਤਾਂ ਹੁਣ ਭੈਣੇ ਸਾਡਾ ਤਾਂ ਤੈਨੂੰ ਪਤਾ ਸਾਰਿਆਂ ਨੇ ਲੋਕਾਂ ਨਾਲ ਸਾਂਝਗਿਰੀ ਹੁੰਦੀ ਆ, ਕਦੇ ਕਿਸੇ ਦੇ ਖੇਤ 'ਚ ਮਿਲਦੇ ਆ, ਕਦੇ ਕਿਸੇ ਦੇ ਘਰੇ ਮਿਲਦੇ ਆ। ਤੈਨੂੰ ਪਤਾ ਕੰਮ ਦੀ ਤਾਂ ਰੁੱਤੀ ਮਸਾਂ ਆਉਂਦੀ ਆ, ਪਹਿਲਾਂ ਮੀਂਹ ਮਸਾਂ ਹਟਾਇਆ ਗਾ। ਤੂੰ ਸਿਆਣੀ ਆ, ਉਦੋਂ ਤਾਂ ਬੜੇ ਹੀ ਸੰਸਾ ਲੱਗਿਆ ਪਿਆ ਸੀ, ਮੈਨੂੰ ਤਾਂ ਐਂ ਲੱਗਿਆ ਕਰੇ ਵੀ ਇਸ ਵਾਰ ਤਾਂ ਭੁੱਖੇ ਮਰ ਜਾਂਗੇ। ਤੈਨੂੰ ਪਤਾ ਤੜਕੇ ਦੀ ਰੋਟੀ ਪੱਕ ਜੇ ਤਾਂ ਆਥਣ ਦੀ ਦਾ ਸੰਸਾ, ਆਥਣ ਦੀ ਪੱਕ ਜੇ ਤਾਂ ਭੈਣੇ ਤੜਕੇ ਦੀ ਦਾ ਸੰਸਾ।
ਨਹੀਂ ਐ ਤਾਂ ਮੈਨੂੰ ਪਤਾ ਕਿ ਕੋਈ ਨਹੀਂ, ਤੂੰ ਅੰਦਰ ਲਾ ਲਾ ਨਹੀਂ ਰਾਤੇ ਮੈਂ ਪਾਣੀ ਪੀਆ ਵਾਂ ਮਾੜਾ ਜਿਹਾ, ਮੈਨੂੰ ਤੇ ਲੱਗੀ ਪਈ ਆ। ਨਾਲੇ ਇੱਕ ਗੱਲ ਜੀ ਕਰਕੇ ਆਉਣੀ ਆ ਮਾੜੀ ਜੀ ਇਹਦੇ ਨਾਲ ਜਿੰਨਾ ਤੂੰ ਕੰਮ ਕਰਦੀ ਆ ਹੁਣ ਤੇ ਫੇਰ ਕਰ।
ਨਹੀਂ ਗੱਲਾਂ ਤੁਸੀਂ ਕਾਹਦੀਆਂ ਕਰਨੀਆਂ ਆ, ਤੁਹਾਡੀਆਂ ਤਾਂ ਆਹੀ ਗੱਲਾਂ ਹੁੰਦੀਆਂ ਅਮੀਰਾਂ ਦੀਆਂ, ਸ਼ਾਪਿੰਗ ਸ਼ੂਪਿੰਗ ਜਿਹੜੀ ਤੁਸੀਂ ਕਰਨ ਜਾਂਦੇ ਹੋ।
ਆਹੋ ਆਹੋ, ਕੋਈ ਨਹੀਂ ਕੋਈ ਨਹੀਂ, ਲਾ ਲਾ ਨਹੀਂ ਤੇਰੇ ਕੋਲ ਮੈਂ ਫੇਰ ਆਉਣੀ ਆ।
ਨਹੀਂ ਚੱਲ ਚੰਗਾ।
ਲੈ ਵੇਖ ਲਾ, ਕਿੱਡੇ ਮਾੜੇ ਮਾਜਨੇ ਦੀ ਆ। ਕਿੱਥੇ ਗਰੀਬਾਂ, ਉਹੀ ਤਾਂ ਕਹਿੰਦੇ ਹੁੰਦੇ ਗਰੀਬਾਂ ਦੇ ਤਾਂ ਅਗਲਾ ਹੱਡ ਵੀ ਨਹੀਂ ਛੱਡਦਾ। ਐਂ ਲੱਗਦਾ ਵੀ ਰੱਬਾ, ਕਹਿੰਦੇ ਹੁੰਦੇ ਹੈਗੇ ਜੇ ਗਰੀਬ ਮਰ ਜੇ ਤਾਂ ਅਗਲਾ ਹੱਡ ਵੀ ਖੇਤ ਵਿੱਚ ਗੱਡਣ ਤੱਕ ਜਾਂਦਾ, ਵੀ ਜੇ ਹੱਡ ਗੱਡ ਲਾਂਗੇ, ਗਰੀਬ ਦੇ ਹੱਡ ਨੂੰ ਦੇਖ ਕੇ ਨਜ਼ਰ ਨਹੀਂ ਲੱਗਦੀ ਖੇਤ ਨੂੰ। ਹੱਦ ਹੋਈ ਖੜੀ ਹੈ ਜਮਾਂ ਦੁਨੀਆਂ ਦੀ। ਐਂ ਤਾਂ ਕੀ ਕਹਿਣਾ ਸੀ, ਹਜੇ ਤਾਂ ਉੱਤੋਂ ਐਂ ਕਹਿੰਦੀ ਹੈਗੀ, ਹੂੰ, ਤੂੰ ਤਾਂ ਭੈਣੇ ਮੈਨੂੰ ਤਾਂ ਮਿਲਦੀ ਨੀ ਗੀ। ਨੀ ਭੈਣੇ, ਮਿਲਣ ਭੈਣ ਵਾਸਤੇ ਪਲੰਗੜ ਆਇਆ ਪਿਆ ਗਾ। ਹੂੰ, ਹੱਦ ਹੋਈ ਖੜੀ ਹੈ। ਤੂੰ ਤਾਂ ਕਹੀ ਜਾਂਦੀ ਦਿਹਾੜੀ ਤੋਂ ਵੀ ਦਸ ਰੁਪਈਏ ਘੱਟ ਲੈ ਲਈ। ਹੂੰ। ਕਹਿੰਦੇ ਹੁੰਦੇ ਆ ਆ ਕਿਸੇ ਦੀਆਂ ਫੁੱਲਣੀਆਂ 'ਚ ਹੱਥ ਮਾਰ ਕੇ ਵੀ ਦੁੱਧ ਦੀ ਚਾਹ ਦੀ ਘੁੱਟ ਦੀ ਆਸ ਨਹੀਂ ਹੈ। ਹਜੇ ਤਾਂ ਹੁਣ ਪੁੱਛ ਲਾ, ਲੈ ਵੀ ਭੈਣੇ ਘੁੱਟ ਕੇ ਚਾਹ ਹੀ ਬਣਾ ਕੇ ਦੇ ਦੇ ਕੁੜ, ਤੇਰੇ ਪਸ਼ੂਆਂ ਨੂੰ ਨੀਰਾ ਪਾਇਆ, ਜਾਂਦੀ ਜਾਂਦੀ ਹਜੇ ਗੋਹਾ ਸੁੱਟ ਕੇ ਜਾਊਂਗੀ। ਉੱਤੋਂ ਆਹੀ ਜਵਾਬ ਦੇਊਗੀ, ਨੀ ਭੈਣੇ ਇੰਨੀ ਚਾਹ ਨਾ ਪੀਵੇ, ਚਾਹ ਤਾਂ ਤੇਜ਼ਾਬ ਬਣਾਉਂਦੇ, ਵਿੱਚ ਦੀ ਜੇ ਗੱਲ ਕੱਢ ਦੂਗੀ। ਨੀ ਭੈਣੇ, ਸਾਡੇ ਵਰਗੇ ਗਰੀਬਾਂ ਦੀਆਂ ਤਾਂ ਚਾਹਾਂ ਹੀ ਹੁੰਦੀਆਂ ਨਾ। ਭੈਣੇ ਸਾਨੂੰ ਤੇਜ਼ਾਬ ਬਣੇ ਕਾਹਨੂੰ ਬਣੇ, ਇਹ ਤੇਜ਼ਾਬ ਤਜੂਬ ਤਾਂ ਤੁਹਾਡੇ ਵਰਗੇ ਅਮੀਰ ਲੋਕ ਜਾਣਦੇ ਆ। ਹੂੰ ਹੂੰ ਵੇ ਰੱਬਾ, ਬੁੜੀ ਉਹ ਹੈ, ਬੁੜੀ ਮੈਂ ਆ। ਦੇਖ ਲਾ, ਪਤਾ ਨਹੀਂ ਕਿਹੇ ਜਿਹੀ ਕਲਮ ਨਾਲ ਤੂੰ ਕਰਮ ਲਿਖਣਾ ਗਾ। ਨਹੀਂ ਚੱਲ ਕੋਈ ਨਹੀਂ, ਨੀਰਾ ਲਾ ਲਾ, ਚੱਲ ਕੋਈ ਨਹੀਂ, ਆਪੇ ਦੇ ਦੂਗੀ ਪੈਸੇ ਜਦੋਂ ਕੋਈ ਬੁੜੀ ਨਰਮਾ ਚੁੱਕਣ ਵਾਲੀ ਆਊਗੀ, ਆਪੇ ਫਸੀ ਦੇਊਗੀ।
ਨੀ ਭੈਣੇ, ਗੱਲ ਸੁਣੀ ਮੇਰੀ।
ਨੀ ਕੀ ਆ?
ਮੈਂ ਤਾਂ ਕਰੇ ਹੀ ਗੱਲ ਜਿਹੜੀ ਕਰਨੀ ਸੀ, ਤੇ ਜੁਗਨੂ ਨੇ ਸੁਨੇਹਾ ਲਾਇਆ, ਕਹਿੰਦੀ ਉਹ ਤਾਂ ਗੋਹਾ ਵੀ ਸਿੱਟ ਜੀ ਜਾਂਦੀ ਜਾਂਦੀ। ਚੰਗਾ, ਉਹ ਤਾਂ ਕਹਿੰਦੀ ਮੈਂ ਤਾਂ ਏਸੀ ਚ ਪਈ ਆ, ਕਹਿੰਦੀ ਬਾਹਰ ਤਾਂ ਨਿਕਲੀ ਤਾਂ ਨਹੀਂ ਮੈਥੋਂ, ਗਰਮੀ ਆਉਂਦੀ ਹੈ, ਕਹਿੰਦੀ ਜਾਂਦੀ ਜਾਂਦੀ ਤੂੰ ਹੀ ਕਹਿ ਜੀ ਉਹਨੂੰ, ਮੇਰਾ ਗੋਹਾ ਡੇਗ ਜੂਗੀ।
ਨੀ ਨੀ ਮੇਰੀ ਗੱਲ ਸੁਣ, ਤੈਨੂੰ ਤਾਂ ਉਹਨੇ ਸੁਨੇਹਾ ਲਾਤਾ, ਇੱਕ ਸੁਨੇਹਾ ਤੈਨੂੰ ਮੈਂ ਲਾ ਦੇਣੀ ਆ। ਹੁਣ ਤੂੰ ਜਦੋਂ ਪਾਣੀ ਪੀ ਆਈ ਸੀ, ਮਾੜਾ ਜਿਹਾ ਗਾਹਾਂ ਮੇਰੇ ਵਾਸਤੇ ਵੀ ਹੋ ਜਾ। ਪਹਿਲਾਂ ਤਾਂ ਭੈਣੇ ਮੈਂ ਨਰਮਾ ਚੁੱਕ ਕੇ ਆਈ ਆਂਗੀ ਤਾਈ ਭੋਲੀ ਕੇ, ਤੇ ਮੇਰੀ ਗੱਲ ਸੁਣ ਲਾ, ਉਦੋਂ ਬਾਅਦ ਮੈਂ ਕੱਖ ਖੋਦ ਕੇ ਸੁੱਟ ਕੇ ਆਈ ਆ। ਆ ਮੇਰੇ ਕੋਲੇ ਵੀ ਗਾਈ ਰੱਖੀ ਹੋਈ ਆ, ਸੂਣ ਵਾਲੀ ਆ ਵਿਚਾਰੀ। ਤੇ ਤੂੰ ਐਂ ਕਰ, ਆ ਭੈਣ ਨੂੰ ਐਂ ਕਿਹਾ ਜਾ ਕੇ, ਕਹਦੇ ਘੁੱਟ ਕੇ ਚਾਹ ਕਰਕੇ ਦੇ ਦੇ, ਥੱਕੀ ਪਈ ਆ ਉਹ।
ਨੀ ਭੈਣੇ, ਮੈਂ ਕੀ ਛੋਟੀ ਹੁਣ ਇੱਧਰੋਂ ਗੱਲ ਉੱਧਰ, ਇੱਧਰੋਂ ਗੱਲ ਉੱਧਰ, ਐ ਮੈਂ ਤੁਹਾਡੀ ਨੌਕਰ ਰੱਖੀ ਹੈਗੀ? ਤੈਨੂੰ ਪਤਾ ਨੀ ਲੱਗਦਾ ਗਰਮੀ ਮੈਨੂੰ ਲੱਗੀ ਜਾਂਦੀ ਹੈ? ਚੁੱਪ ਕਰਕੇ ਆਪਦਾ ਆਪ ਹੀ ਕਿਹਾ ਜਲਦੀ ਜਲਦੀ ਗੋਹਾ ਸਿੱਟ ਕੇ ਤੇ ਸਵੇਰੇ ਆ ਜੀ, ਦਸ ਰੁਪਏ ਘੱਟ ਹੀ ਦੇਊਂਗੀ। ਚੰਗਾ, ਮੈਂ ਜਾਨੀ ਆ।
ਹੋਰ ਤੈਨੂੰ ਤਾਂ ਭੈਣੇ ਗਰਮੀ ਆਉਂਦੀ ਐ ਨਾ, ਮੇਰੇ ਤਾਂ ਏਸੀ ਬੰਨਿਆ ਹੋਇਆ ਸਿਰ ਤੇ। ਹੱਦ ਹੋਈ ਖੜੀ ਐ ਜਮਾਂ, ਸ਼ਰਮ ਨਹੀਂ ਮੰਨਦੀਆਂ ਗੱਲ ਕਰਦੀ। ਗੋਹਾ ਡੇਗਦੀ ਇਹਨਾਂ ਦਾ, ਡੇਗ ਦੂੰਗੀ।